ਅੰਮ੍ਰਿਤਸਰ ਪੁਲਿਸ ਵੱਲੋਂ ਜਿੱਥੇ ਨਸ਼ੇ ਦੀ ਰੋਕਥਾਮ ਲਈ ਡਰੱਗ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ, ਉੱਥੇ ਹੀ ਨਸ਼ਾ ਤਸਕਰੀ ਦੇ ਮਾਮਲੇ 'ਚ ਕਈ ਭਗੌੜੇ ਵਿਅਕਤੀਆਂ ਨੂੰ ਵੀ ਕਾਬੂ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦੇ ਇੱਕ ਵਾਰ ਫਿਰ ਅੰਮ੍ਰਿਤਸਰ ਪੀਓ ਸਟਾਫ ਵੱਲੋਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ। ਅਧਿਕਾਰੀ ਮੁਤਾਬਿਕ ਦੋ ਭਗੌੜੇ ਵਿਅਕਤੀਆਂ ਨੂੰ ਉਦੋਂ ਕਾਬੂ ਕੀਤਾ ਗਿਆ ਜਦੋਂ ਉਹ ਪੁਲਿਸ ਦੀ ਗ੍ਰਿਫਤ ਵਿੱਚੋਂ ਪਿਛਲੇ ਲੰਬੇ ਸਮੇਂ ਤੋਂ ਫਰਾਰ ਸਨ। ਉਹਨਾਂ ਦੱਸਿਆ ਕਿ ਇੱਕ ਭਗੌੜੇ ਵਿਅਕਤੀ ਨੂੰ ਬੀਤੀ ਰਾਤ ਗ੍ਰਿਫਤਾਰ ਕੀਤਾ ਗਿਆ, ਜਦਕਿ ਦੂਸਰੇ ਭਗੌੜੇ ਵਿਅਕਤੀ ਨੂੰ ਤੜਕਸਾਰ ਗ੍ਰਿਫਤਾਰ ਕੀਤਾ ਗਿਆ ਤੇ ਪਿਛਲੇ ਕਰੀਬ ਸਾਢੇ ਤਿੰਨ ਮਹੀਨਿਆਂ ਦੇ ਵਿੱਚ ਇੱਕ ਸੌ ਵੀਹ ਕਰੀਬ ਭਗੌੜੇ ਗ੍ਰਿਫਤਾਰ ਕੀਤੇ ਗਏ ਨੇ।
ਤੇ ਸਰਦਾਰ ਨਵਜੋਤ ਸਿੰਘ ਸਿੱਧੂ ਪੀਪੀਐਸ ਏਡੀਸੀਪੀ ਇਨਵੈਸਟੀਗੇਸ਼ਨ ਦੇ ਦਿਸ਼ਾ ਨਿਰਦੇਸ਼ ਤੇ ਸਾਡਾ ਸਟਾਫ ਜਿਹੜਾ ਕੰਮ ਕਰ ਰਿਹਾ ਜੀ, ਜਿਹਦੇ ਵਿੱਚ ਅੱਜ ਦੋ ਪੀਓ ਅਰੈਸਟ ਕੀਤੇ, ਜਿਨ੍ਹਾਂ ਵਿੱਚੋਂ ਇੱਕ ਪੀਓ ਜਿਹੜਾ ਨਰਿੰਦਰ ਸਿੰਘ ਅਲੀਸ ਕਾਲਾ, ਸਨ of Pritpal Singh, R O ਮੰਦਰ ਵਾਲਾ ਬਾਜ਼ਾਰ, ਥਾਣਾ ਸੁਲਤਾਨਵਿੰਡ ਦਾ ਰਹਿਣ ਵਾਲਾ। ਇਹ ਬਾ ਅਦਾਲਤ ਸ਼੍ਰੀ ਗੁਰਦਰਸ਼ਨ ਸਿੰਘ ਜੇਐਮਆਈਸੀ ਦੀ ਕੋਰਟ ਵਿੱਚੋਂ ਮੁਕੱਦਮਾ ਨੰਬਰ ਉਨਾਸੀ ਮਿਤੀ ਇੱਕ ਚਾਰ ਦੋ ਹਜ਼ਾਰ ਪੰਦਰਾਂ ਅੰਡਰ ਸੈਕਸ਼ਨ ਤਿੰਨ ਸੌ ਬਿਆਸੀ ਚੌਂਤੀ ਆਈਪੀਸੀ ਥਾਣਾ ਸੁਲਤਾਨਵਿੰਡ ਦਾ ਪੀਓ ਸੀ, ਜਿਹਦੀ ਪੀਓ ਮਿਤੀ ਗਈ ਛੇ ਦੋ ਦੋ ਹਜ਼ਾਰ ਚੌਵੀ। ਜਿਹੜਾ ਦੂਸਰਾ ਪੀਓ ਜੀ ਉਹ ਹੈਗਾ ਜੀ ਜੀਵਨ ਸ਼ਰਮਾ, ਜੀਵਤ ਸ਼ਰਮਾ ਸਨ of ਪ੍ਰਗਟ ਲਾਲ, ਆਰ ਓ ਘਨੂਪੁਰ ਕਾਲੇ ਦਾ ਰਹਿਣ ਵਾਲਾ ਜੀ। ਇਹ ਬਾ ਅਦਾਲਤ ਸ਼੍ਰੀ ਜੈਵੀਰ ਸਿੰਘ ਜੇਐਮਆਈਸੀ ਦੀ ਕੋਰਟ ਵਿੱਚੋਂ ਮੁਕੱਦਮਾ ਨੰਬਰ ਇੱਕ ਸੌ ਅਠਵੰਜਾ ਡੇਟਡ ਤੇਰਾਂ ਸੱਤ ਦੋ ਹਜ਼ਾਰ ਬਾਈ ਅੰਡਰ ਸੈਕਸ਼ਨ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਆਈਪੀਸੀ, ਇਹ ਥਾਣਾ ਛੇਹਰਟਾ ਦਾ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਜੀ ਪੰਜ ਬਾਰਾਂ ਦੋ ਹਜ਼ਾਰ ਤੇਈ। ਇਹ ਦੋਨੋਂ ਪੀਓ ਅਰੈਸਟ ਕੀਤੇ ਆ, ਜਿਹਦੀ ਜਿਹਦੇ ਵਿੱਚ ਇੱਕ ਪੀਓ ਦੀ ਜਿਹੜੀ ਗ੍ਰਿਫਤਾਰੀ ਉਹ ਸੁਲਤਾਨਾ ਥਾਣਾ ਸੁਲਤਾਨਵਿੰਡ ਪਾਈ ਜਾਏਗੀ, ਜਿਹੜਾ ਦੂਸਰਾ ਪੀਓ ਉਹਦੀ ਥਾਣੇ ਛੇਹਰਟੇ ਵਿੱਚ ਅਰੈਸਟ ਪਾਈ ਜਾਏਗੀ।
ਲਗਾਤਾਰ ਹੀ ਤੁਹਾਡੇ ਵੱਲੋਂ ਲੰਬੇ ਸਮੇਂ ਤੋਂ ਆਪਣੇ ਕਾਰਜਕਾਲ ਜਦੋਂ ਦਾ ਸਾਂਭਿਆ, ਤੁਸੀਂ ਬਹੁਤ ਸਾਰੇ ਪੀਓ ਗ੍ਰਿਫਤਾਰ ਕੀਤੇ ਆ। ਅਗਰ ਹੁਣ ਤੱਕ ਦੀ ਗੱਲ ਕਰੀਏ ਤੇ ਕਿੰਨੀ ਕੁ ਰੇਸ਼ੋ ਬਣਦੀ ਹੈ ਕਿ ਹੁਣ ਤੱਕ ਕਿੰਨੇ ਭਗੌੜੇ ਵਿਅਕਤੀਆਂ ਨੂੰ ਕਾਬੂ?
ਮੈਂ ਹੁਣ ਤੱਕ ਜੀ ਇੱਕ ਸੌ ਤੇ ਵੀਹ ਪੀਓ ਅਰੈਸਟ ਕਰ ਚੁੱਕਾ, ਮੋਸਟਲੀ ਆਪਣੇ ਕੋਈ ਸਾਢੇ ਕੁ ਤਿੰਨ ਮਹੀਨੇ ਦੇ ਕਾਰਜਕਾਲ ਦੇ ਵਿੱਚ, ਅਤੇ ਅੱਗੇ ਵੀ ਸਾਡੀ ਇਹ ਮੁਹਿੰਮ ਇਸ ਤਰ੍ਹਾਂ ਹੀ ਜਾਰੀ ਰਹੇਗੀ।
ਜੀ।
ਜੋ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਸਾਨੂੰ ਹਦਾਇਤਾਂ ਆਉਂਦੀਆਂ, ਉਹਦੇ ਅਕੋਰਡਿੰਗ ਆਪਾਂ ਨੂੰ ਕੰਮ ਕਰਨਾ, ਔਰ ਖਾਸ ਤੌਰ 'ਤੇ ਸਾਡਾ ਫੋਕਸ ਹੁੰਦਾ ਜੀ ਐਨ ਡੀ ਪੀ ਐਸ ਐਕਟ ਦੇ ਪੀਓ ਵੱਲ, ਜਿਹੜੇ ਕਿ ਜੋ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਨਸ਼ੇ ਦੇ ਸੰਬੰਧ ਦੇ ਵਿੱਚ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਸਖਤ ਸਾਨੂੰ ਹਦਾਇਤਾਂ ਆਈਆਂ ਕਿ ਨਸ਼ੇ ਦੇ ਸੰਬੰਧ 'ਚ ਜਿਹੜੇ ਪੀਓ ਇਹਨਾਂ ਵੱਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜ਼ੀਰੋ ਟੋਲਰੈਂਸ ਕੀਤਾ ਜਾਏਗਾ।
ਜੀ। ਜੀ।
ਔਰ ਸਾਡੇ ਵੱਲੋਂ ਇਹੋ ਥਿੰਕਿੰਗ ਹੁੰਦੀ ਹੈ ਕਿ ਜਿਹੜਾ ਨਸ਼ੇ ਦਾ ਪੀਓ ਆ ਉਹਦੇ ਵੱਲ ਜਿਹੜਾ ਕੋਈ ਜ਼ਿਆਦਾ ਫੋ
ਅੰਮ੍ਰਿਤਸਰ ਪੁਲਿਸ ਵੱਲੋਂ ਜਿੱਥੇ ਨਸ਼ੇ ਦੀ ਰੋਕਥਾਮ ਲਈ ਡਰੱਗ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ, ਉੱਥੇ ਹੀ ਨਸ਼ਾ ਤਸਕਰੀ ਦੇ ਮਾਮਲੇ 'ਚ ਕਈ ਭਗੌੜੇ ਵਿਅਕਤੀਆਂ ਨੂੰ ਵੀ ਕਾਬੂ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦੇ ਇੱਕ ਵਾਰ ਫਿਰ ਅੰਮ੍ਰਿਤਸਰ ਪੀਓ ਸਟਾਫ ਵੱਲੋਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ। ਅਧਿਕਾਰੀ ਮੁਤਾਬਿਕ ਦੋ ਭਗੌੜੇ ਵਿਅਕਤੀਆਂ ਨੂੰ ਉਦੋਂ ਕਾਬੂ ਕੀਤਾ ਗਿਆ ਜਦੋਂ ਉਹ ਪੁਲਿਸ ਦੀ ਗ੍ਰਿਫਤ ਵਿੱਚੋਂ ਪਿਛਲੇ ਲੰਬੇ ਸਮੇਂ ਤੋਂ ਫਰਾਰ ਸਨ।
ਉਹਨਾਂ ਦੱਸਿਆ ਕਿ ਇੱਕ ਭਗੌੜੇ ਵਿਅਕਤੀ ਨੂੰ ਬੀਤੀ ਰਾਤ ਗ੍ਰਿਫਤਾਰ ਕੀਤਾ ਗਿਆ, ਜਦਕਿ ਦੂਸਰੇ ਭਗੌੜੇ ਵਿਅਕਤੀ ਨੂੰ ਤੜਕਸਾਰ ਗ੍ਰਿਫਤਾਰ ਕੀਤਾ ਗਿਆ ਤੇ ਪਿਛਲੇ ਕਰੀਬ ਸਾਢੇ ਤਿੰਨ ਮਹੀਨਿਆਂ ਦੇ ਵਿੱਚ ਇੱਕ ਸੌ ਵੀਹ ਕਰੀਬ ਭਗੌੜੇ ਗ੍ਰਿਫਤਾਰ ਕੀਤੇ ਗਏ ਨੇ।
ਤੇ ਸਰਦਾਰ ਨਵਜੋਤ ਸਿੰਘ ਸਿੱਧੂ ਪੀਪੀਐਸ ਏਡੀਸੀਪੀ ਇਨਵੈਸਟੀਗੇਸ਼ਨ ਦੇ ਦਿਸ਼ਾ ਨਿਰਦੇਸ਼ ਤੇ ਸਾਡਾ ਸਟਾਫ ਜਿਹੜਾ ਕੰਮ ਕਰ ਰਿਹਾ ਜੀ, ਜਿਹਦੇ ਵਿੱਚ ਅੱਜ ਦੋ ਪੀਓ ਅਰੈਸਟ ਕੀਤੇ, ਜਿਨ੍ਹਾਂ ਵਿੱਚੋਂ ਇੱਕ ਪੀਓ ਜਿਹੜਾ ਨਰਿੰਦਰ ਸਿੰਘ ਅਲੀਅਸ ਕਾਲਾ, ਸਨ of Pritpal Singh, R O ਮੰਦਰ ਵਾਲਾ ਬਾਜ਼ਾਰ, ਥਾਣਾ ਸੁਲਤਾਨਵਿੰਡ ਦਾ ਰਹਿਣ ਵਾਲਾ। ਇਹ ਬਾ ਅਦਾਲਤ ਸ਼੍ਰੀ ਗੁਰਦਰਸ਼ਨ ਸਿੰਘ ਜੇਐਮਆਈਸੀ ਦੀ ਕੋਰਟ ਵਿੱਚੋਂ ਮੁਕੱਦਮਾ ਨੰਬਰ ਉਨਾਸੀ ਮਿਤੀ ਇੱਕ ਚਾਰ ਦੋ ਹਜ਼ਾਰ ਪੰਦਰਾਂ ਅੰਡਰ ਸੈਕਸ਼ਨ ਤਿੰਨ ਸੌ ਬਿਆਸੀ ਚੌਂਤੀ ਆਈਪੀਸੀ ਥਾਣਾ ਸੁਲਤਾਨਵਿੰਡ ਦਾ ਪੀਓ ਸੀ, ਜਿਹਦੀ ਪੀਓ ਮਿਤੀ ਹੈਗੀ ਛੇ ਦੋ ਦੋ ਹਜ਼ਾਰ ਚੌਵੀ। ਜਿਹੜਾ ਦੂਸਰਾ ਪੀਓ ਜੀ ਉਹ ਹੈਗਾ ਜੀ ਅ, ਜੀਵਨ ਸ਼ਰਮਾ, ਜੀਵਤ ਸ਼ਰਮਾ, ਸਨ of ਪ੍ਰਗਟ ਲਾਲ, ਆਰ ਓ ਘਨੂਪੁਰ ਕਾਲੇ ਦਾ ਰਹਿਣ ਵਾਲਾ ਜੀ। ਇਹ ਬਾਅਦ ਅਦਾਲਤ ਸ਼੍ਰੀ ਜੈਬੀਰ ਸਿੰਘ ਜੇਐਮਆਈਸੀ ਦੀ ਕੋਰਟ ਵਿੱਚੋਂ ਮੁਕੱਦਮਾ ਨੰਬਰ ਇੱਕ ਸੌ ਅਠਵੰਜਾ ਡੇਟਡ ਤੇਰਾਂ ਸੱਤ ਦੋ ਹਜ਼ਾਰ ਬਾਈ ਅੰਡਰ ਸੈਕਸ਼ਨ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਆਈਪੀਸੀ, ਇਹ ਥਾਣਾ ਛੇਹਰਟਾ ਦਾ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਜੀ ਪੰਜ।